ਦੋਸਤੋ, ਜੇਕਰ ਤੁਹਾਡੇ ਖਾਤਿਆਂ ਦੇ ਵਿੱਚ FD ਹੈਗੀ ਆ ਤਾਂ ਤੁਸੀਂ ਹੋ ਜਾਓ ਸਾਵਧਾਨ, ਕਿਉਂਕਿ ਤੁਹਾਡੇ ਖਾਤਿਆਂ ਦੇ ਵਿੱਚ ਜਿਹੜੀ FD ਆ, ਉਸ ਅਮਾਉਂਟ ਤੇ ਕੋਈ ਸਕੈਮਰ ਦੇ ਵੱਲੋਂ ਲੋਨ ਲੈਤਾ ਜਾ ਸਕਦਾਗਾ। ਇਦਾਂ ਦੀ ਇੱਕ ਘਟਨਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਦੇਖਣ ਦੇ ਵਿੱਚ ਆਈ ਆ ਕਿ ਇੱਕ ਰਿਟਾਇਰਡ ਬਿਜਲੀ ਕਰਮਚਾਰੀ, ਜਿਸ ਨੂੰ ਇੱਕ ਮੈਸੇਜ ਆਉਂਦਾ, ਉਹਦੇ ਮੈਸੇਜ ਦੇ ਵਿੱਚ ਇਹ ਲਿਖਿਆ ਹੁੰਦਾ ਵੀ ਤੁਹਾਡੇ ਅਕਾਊਂਟ ਦੇ ਵਿੱਚੋਂ 5000 ਰੁਪਈਆ ਜਿਹੜਾ ਕੱਟਿਆ ਗਿਆਗਾ। ਜਦੋਂ ਉਹ ਬੈਂਕ ਦੇ ਵਿੱਚ ਜਾਂਦਾ ਤੇ ਉੱਥੇ ਉਹਨਾਂ ਨਾਲ ਗੱਲਬਾਤ ਕਰਦਾ ਕਰਮਚਾਰੀਆਂ ਨਾਲ ਜਾ ਕੇ, ਤਾਂ ਉਹ ਉਹਨੂੰ ਦੱਸਦੇ ਆ ਵੀ ਤੇਰੇ ਨਾਲ ਇਹ ਸਕੈਮ ਹੋਇਆਗਾ ਤੇ ਇਹ ਕਿਸੇ ਸਕੈਮਰ ਵੱਲੋਂ ਇਹ ਪੈਸੇ ਕੱਟੇ ਗਏ ਆ, ਕਿਉਂਕਿ ਉਸਨੇ ਇੱਕ ਲਿੰਕ ਜਿਹੜਾ ਹੈਗਾ ਸੀਗਾ ਉਸ ਨੂੰ ਉਹ ਟੱਚ ਕੀਤਾ ਸੀਗਾ, ਜਿਹਦੇ ਨਾਲ ਉਹਦਾ 5000 ਰੁਪਈਆ ਕੱਟਿਆ ਗਿਆਗਾ ਤੇ ਬਾਅਦ ਚ ਉਸ ਕਰਮਚਾਰੀਆਂ ਵੱਲੋਂ ਉਹਦਾ ਖਾਤਾ ਬਲੌਕ ਕਰ ਦਿੱਤਾ ਜਾਂਦਾ। ਪਰ ਅਗਲੇ ਹੀ ਦਿਨ ਉਸ ਨੂੰ ਇੱਕ ਮੈਸੇਜ ਆਉਂਦਾ ਜਿਹਦੇ ਵਿੱਚ ਇਹ ਲਿਖਿਆ ਹੁੰਦਾ ਵੀ ਤੁਹਾਡੀ ਜਿਹੜੀ FD ਹੈਗੀ ਆ 10 ਲੱਖ ਦੀ, ਉਹਦੇ ਵਿੱਚੋਂ ਜਿਹੜਾ 9,70,000 ਰੁਪਏ ਦਾ ਲੋਨ ਲਿਆ ਗਿਆਗਾ, ਜਿਹਦੀ ਪਹਿਲੀ ਕਿਸ਼ਤ ਜਿਹੜੀ ਹੈਗੀ ਆ ਉਹ ਇੰਨੀ ਬਣੀ ਹੈਗੀ ਆ। ਤਾਂ ਉਹ ਬੰਦਾ ਘਬਰਾ ਜਾਂਦਾ ਕਿਉਂਕਿ ਉਹਦੀ FD ਉਸ ਬੈਂਕ ਦੇ ਵਿੱਚ ਹੁੰਦੀ ਆ, ਪਰ ਉਸਨੇ ਕੋਈ ਲੋਨ ਤਾਂ ਲਿਆ ਨਹੀਂ ਹੁੰਦਾਗਾ। ਫਿਰ ਉਹ ਬੈਂਕ ਦੇ ਵਿੱਚ ਦੁਬਾਰਾ ਜਾਂਦਾ ਤੇ ਉੱਥੇ ਪਤਾ ਲੱਗਦਾ ਵੀ ਉਸ ਦੀ FD ਕਿਸੇ ਸਕੈਮਰ ਵੱਲੋਂ ਤੋੜ ਕੇ ਉਹਦੇ ਉੱਤੇ 9,70,000 ਰੁਪਏ ਦਾ ਲੋਨ ਲਿਆ ਗਿਆ, ਜਿਹਦੀ ਉਸ ਨੂੰ ਉਹ ਕਿਸ਼ਤ ਆਈ ਹੈਗੀ ਆ। ਸੋ ਇਹ ਇੱਕ ਸਕੈਮ ਆ ਜੀ ਜਿਹੜਾ ਸਕੈਮਰਾਂ ਦੇ ਵੱਲੋਂ ਵਰਤਿਆ ਜਾ ਰਿਹਾ ਹੈਗਾ। ਕਦੇ ਵੀ ਅਨਨੋਨ ਨੰਬਰ ਦੇ ਉੱਤੋਂ ਜੇਕਰ ਤੁਹਾਨੂੰ ਕੋਈ ਲਿੰਕ ਆਉਂਦਾ ਹੈਗਾ ਜਾਂ ਕੋਈ WhatsApp ਦੇ ਉੱਤੇ ਲਿੰਕ ਆਉਂਦਾ ਜਾਂ Facebook ਦੇ ਉੱਤੇ ਲਿੰਕ ਆਉਂਦਾ, ਕਦੇ ਵੀ ਉਸ ਨੂੰ ਇੰਸਟਾਲ ਨਾ ਕਰੋ, ਟੱਚ ਨਾ ਕਰੋ। ਜਾਣਕਾਰੀ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ।